ਸੰਗਤਾਂ ਇਕੱਤਰ ਹੋ ਕੇ ਸਰਦਾਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਜਿਹੜੇ ਸਾਡੇ ਸਿੰਘ ਸਾਹਿਬ ਨੇ, ਉਹਨਾਂ ਦੇ ਸੰਬੰਧ ਵਿੱਚ ਅੱਜ ਜਿਹੜੀ ਮੀਟਿੰਗ ਅਸੀਂ ਕਰ ਰਹੇ ਹਾਂ। ਅੱਗੇ ਵੀ ਮੇਰੀ ਵਾਈਫ ਸ਼੍ਰੋਮਣੀ ਕਮੇਟੀ ਮੈਂਬਰ ਰਹੀ ਹਲਕਾ ਮੱਤੇਵਾਲ ਤੋਂ, ਇਸ ਹਲਕੇ ਤੋਂ। ਅੱਗੇ ਵੀ ਜਦੋਂ ਵੀ ਕਿਤੇ ਕੋਈ ਐਸਜੀਪੀਸੀ 'ਚ, ਚਾਹੇ ਅਕਾਲ ਤਖਤ ਸਾਹਿਬ, ਚਾਹੇ ਦਰਬਾਰ ਸਾਹਿਬ ਕੋਈ ਹੁੰਦੀ ਰਹੀ ਗੱਲ, ਐਸਜੀਪੀਸੀ ਦੇ ਜਿਹੜੇ ਮੈਂਬਰ ਆ ਉਹੀ ਹੀ ਉਹਨੂੰ ਜਿਹੜੀ ਐਗਜ਼ੈਕਟਿਵ ਆ, ਚਾਹੇ ਮੈਂਬਰਾਂ ਦੀ ਮੀਟਿੰਗ ਰੱਖ ਕੇ ਕੋਈ ਨਾ ਕੋਈ ਚੇਂਜ ਜਿਹੜੀ ਆਉਂਦੀ ਸੀ ਕੋਈ ਪੰਥ ਦੇ ਵਿੱਚ, ਐਸਜੀਪੀਸੀ ਦਾ ਪ੍ਰਧਾਨ ਜਿਹੜਾ ਉਹ ਅੱਗੇ ਲੱਗ ਕੇ ਸਿੰਘ ਸਾਹਿਬ ਨੂੰ ਨਾਲ ਲੈ ਕੇ ਤੇ ਜਿਹੜਾ ਚੇਂਜ ਕਰ ਲੈਂਦੇ ਸੀ। ਭਰਾਓ, ਬਾਹਰੀ ਤਾਕਤਾਂ ਜਿਹੜੀਆਂ ਵਾ, ਆਰਐਸਐਸ ਜਿਹੜੀ ਸਿੱਖਾਂ ਨੂੰ ਪਾੜਨ ਵਾਸਤੇ ਆਪੋ ਵਿੱਚ ਦੀ ਬੜਾ ਤਗੜਾ ਜ਼ੋਰ ਲੱਗ ਰਿਹਾ, ਹੁਣ ਨਹੀਂ ਲੱਗ ਰਿਹਾ। ਜਦੋਂ ਦੀ ਵੀ ਸਿੱਖ ਕੌਮ ਚੱਲੀ ਆ, ਗੁਰੂ ਕਿਆਂ ਦੇ ਵੇਲੇ ਵੀ ਇਹ ਬਹੁਤ ਕੁਛ ਹੋਇਆ, ਗੁਰੂ ਕਿਆਂ ਵੇਲੇ ਵੀ ਇਹ ਬਹੁਤ ਕੁਛ ਹੋਇਆ। ਜਦੋਂ ਸਾਹਿਬ ਗੁਰੂ ਦਸਵੇਂ ਪਾਤਸ਼ਾਹ ਨੂੰ ਅ, ਅਨੰਦਪੁਰ ਛਡਾਇਆ ਛਡਾਇਆ ਉਦੋਂ ਵੀ ਇਹ ਲੋਕ ਜਿਹੜੇ ਸੀ, ਪਹਿਲੋਂ ਇਹਨਾਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਅ, ਜਿਹੜਾ ਵਾ ਇਹਨਾਂ ਦੀ ਰੱਖਿਆ ਕੀਤੀ। ਮੁੜ ਕੇ ਅੱਗੇ ਹੋ ਕੇ ਇਹਨਾਂ ਲੋਕਾਂ ਨੇ, ਆਰਐਸਐਸ ਨੇ ਅੱਗੇ ਹੋ ਕੇ ਇਹ ਜਿਹੜਾ ਵਾ ਮੁਸਲਮਾਨਾਂ ਦੇ ਨਾਲ ਰਲ ਕੇ ਤੇ ਜਿਹੜਾ ਦਸਵੇਂ ਪਾਤਸ਼ਾਹ ਨੂੰ ਜਿਹੜਾ ਅ, ਅਨੰਦਪੁਰ ਸਾਹਿਬ ਤੋਂ ਹੀ ਛੁਡਾਇਆ ਸੀ, ਔਰ ਪਿੱਛੇ ਹੋ ਕੇ ਫਿਰ ਤਕੜੇ ਹੋ ਕੇ ਨਾਲ ਅਟੈਕ ਵੀ ਕੀਤਾ। ਹੁਣ ਵੀ ਜੋ ਹੋਣ ਡਈ ਆ, ਹੁਣ ਲੜਾਈ ਉਹੋ ਹੀ ਆ ਵੀ ਸਿੱਖ ਕੌਮ ਨੂੰ ਕਿਸ ਤਰ੍ਹਾਂ ਕਮਜ਼ੋਰ ਕੀਤਾ ਜਾਵੇ। ਇਹ ਜਿਹੜੀ ਸਰਦਾਰ ਕੁਲਦੀਪ ਸੋਹਣਾ ਦੀ ਅ, ਦੂਜੀ ਪ੍ਰਧਾਨ ਚੁਗੇ ਪੰਥ ਦੇ ਅ, ਸ਼੍ਰੋਮਣੀ ਅਕਾਲੀ ਦਲ ਦੇ ਦੂਜੇ ਇਹਦੇ ਜਥੇਦਾਰ ਦੇ ਅ, ਅਕਾਲ ਤਖਤ ਸਾਹਿਬ ਦੇ ਪ੍ਰਧਾਨ ਆ ਬਣਾਏ ਆ, ਇਹ ਬਿਲਕੁਲ ਐਸਜੀਪੀਸੀ ਦੇ ਕਾਨੂੰਨ ਕਾਨੂੰਨ ਮੁ- ਮੁਤਾਬਕ ਬਣਾਏ ਗਏ ਆ। ਹਾਂ, ਲੜਾਈਆਂ ਜਿਹੜੀਆਂ ਇਹ ਜਿਹੜੀਆਂ ਇਹ ਵਧਾਉਣ ਵਾਸਤੇ ਬਹੁਤ ਕੁਛ ਹੁੰਦਾ। ਐਸਜੀਪੀਸੀ ਚੁਣਦੀ ਆ, ਜਨਰਲ ਅਜਲਾਸ ਚੁਣਦਾ, ਉਹ ਚੁਣੇ ਗਏ ਆ। ਬਾਕੀ ਜਿਹੜੀ ਹੋਰ ਹੁਣ ਤਾਕਤਾਂ ਵਾ ਜਿਹੜੀਆਂ ਹੁਣ ਲੱਗੀਆਂ ਵਾ ਵੀ ਇਹ ਸੰਵਿਧਾਨ ਦੇ ਮੁਤਾਬਕ ਨਹੀਂ। ਦੱਸੋ, ਜਿਹੜਾ ਸੰਵਿਧਾਨ ਹੈ ਇਹ ਕਿੱਥੋਂ ਆਉਣਾ? ਜਿਹੜੇ ਇੱਕ ਸੌ ਸੱਠ ਚਾਹੇ ਇੱਕ ਸੌ ਜਿਹੜੇ ਚੁਣ ਕੇ ਮੈਂਬਰ ਆ, ਇਹਨਾਂ ਹੀ ਐਸਜੀਪੀਸੀ ਦਾ ਸੰਵਿਧਾਨ ਅੱਗੇ ਵੀ ਜਿਹੜਾ ਚੱਲਦਾ ਰਿਹਾ ਤੇ ਚਲਾ ਹੁਣ ਵੀ ਚੱਲਦਾ ਵਾ। ਮੈਂ ਸਾਰਿਆਂ ਨੂੰ ਬੇਨਤੀ ਆ ਵੀ ਸਰਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਨੂੰ ਜਥੇਦਾਰ ਬਣ ਗਏ ਆ, ਸਾਡੇ ਪੱਕੇ ਜਥੇਦਾਰ ਆ। ਜਿਹੜੇ ਹੁਣ ਚੇਂਜ ਕਰਦੇ ਆ ਵੀ ਉਹ ਨਹੀਂ ਹੋਣ ਦੇਣਾ, ਨਹੀਂ ਹੋਣਾ, ਇਹਨਾਂ ਨਾਲ ਸਵੇਰੇ ਛੇ ਤਰੀਕ ਨੂੰ ਤਗੜੇ ਹੋ ਕੇ ਚੱਲੋ। ਅਸੀਂ ਉਹਨਾਂ ਦੇ ਹੱਕ ਵਿੱਚ ਪਿੰਡੋਂ ਪਿੰਡੀ ਹਰ ਬੰਦਾ ਜਿਹੜਾ ਉਹ ਦਸ ਦਸ ਵੀਹ ਵੀਹ ਸਿੱਖ ਲੈ ਕੇ ਉੱਥੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।